ਜੇਕਰ ਤੁਸੀਂ ਵੀ AC ਚਲਾ ਕੇ ਸੌਂਦੇ ਹੋ ਤਾਂ ਸਾਵਧਾਨ, ਹੋ ਸਕਦੀਆਂ ਨੇ ਆਹ ਸਿਹਤ ਸਮੱਸਿਆਵਾਂ। ਜੇਕਰ ਨਹੀਂ ਦਿੱਤਾ ਧਿਆਨ ਤਾਂ ਪੈ ਸਕਦਾ ਹੈ ਪਛਤਾਉਣਾ। AC ਯਾਨੀ ਕਿ airconditioner, ਸਿੱਧੀ ਸਿੱਧੀ ਭਾਸ਼ਾ ਚ ਕਵਾਂ ਅਜਿਹੀ ਮਸ਼ੀਨ ਜੋ ਸਾਨੂੰ ਗਰਮੀ 'ਚ ਠੰਡਕ ਦਾ ਅਹਿਸਾਸ ਦਿੰਦੀ ਹੈ। ਸਾਡੀ ਗੱਡੀਆਂ ਦੇ ਵਿੱਚ ਹੁੰਦੀ ਹੈ, ਸਾਡੇ ਘਰਾਂ ਦੇ ਵਿੱਚ ਹੁੰਦੀ ਹੈ, ਦਫ਼ਤਰਾਂ ਦੇ ਵਿੱਚ ਇਹ ਮਸ਼ੀਨ ਹੁੰਦੀ ਹੈ, ਯਾਨੀ AC ਹੁੰਦਾ ਹੈ। ਪਰ ਜੇਕਰ ਤੁਸੀਂ ਵੀ AC ਚਲਾ ਕੇ ਰਾਤ ਨੂੰ ਸੌਂਦੇ ਹੋ ਤਾਂ ਹੁਣੇ ਹੀ ਅਲਰਟ ਹੋ ਜਾਓ, ਸਾਵਧਾਨ ਹੋ ਜਾਓ, ਕਿਉਂਕਿ ਅਜਿਹੀਆਂ ਬਿਮਾਰੀਆਂ ਲੱਗਣ ਵਾਲੀਆਂ ਨੇ ਜਿਸ ਦਾ ਤੁਸੀਂ ਦੂਰ ਦੂਰ ਤੱਕ ਖਿਆਲ ਨਹੀਂ ਕੀਤਾ ਹੋਣਾ। AC ਜਦੋਂ ਗਰਮੀ ਤੋਂ ਸਾਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੁੰਦੀ ਹੈ, ਇਸ ਵਾਰ ਗਰਮੀ ਵੀ ਬਹੁਤ ਜ਼ਿਆਦਾ ਪਈ ਹੈ, ਤਾਂ AC ਨੇ ਬਹੁਤ ਸਾਥ ਦਿੱਤਾ ਲੋਕਾਂ ਦਾ। ਪਰ ਪੂਰੀ ਰਾਤ ਜਦੋਂ ਤੁਸੀਂ ਨੀਂਦ ਦੇ ਵਿੱਚ ਹੁੰਦੇ ਹੋ, ਪੂਰੀ ਰਾਤ ਜੇਕਰ AC ਚੱਲਦਾ ਰਹਿੰਦਾ, ਉਹ 8 ਤੋਂ 9 ਘੰਟੇ ਤੁਸੀਂ ਉਸੇ AC ਵਾਲੇ ਕਮਰੇ ਦੇ ਵਿੱਚ ਹੁੰਦੇ ਹੋ, ਤਾਂ ਕੁਝ ਅਜਿਹਾ ਹੋ ਸਕਦਾ ਜੋ ਕਿ ਤੁਹਾਡੀਆਂ ਦਿੱਕਤਾਂ ਵਧਾ ਸਕਦਾ, ਤੁਹਾਡੇ ਪਰਿਵਾਰ ਦੇ ਲਈ ਬਹੁਤ ਹਾਨੀਕਾਰਕ ਹੈ ਪੂਰੀ ਰਾਤ AC ਚਲਾ ਕੇ ਸੌਣਾ। ਸੋ ਕੀ ਕੁਝ ਹੋ ਸਕਦਾ ਹੈ, ਕਿਹੜੇ ਮਾੜੇ ਪ੍ਰਭਾਵ ਇਸ ਦੇ ਨੇ, ਕਿਹੜੀਆਂ ਸਮੱਸਿਆਵਾਂ, ਸਿਹਤ ਸਮੱਸਿਆਵਾਂ ਆ ਸਕਦੀਆਂ ਨੇ ਰਾਤ ਨੂੰ AC ਚਲਾ ਕੇ ਸੌਣ ਦੇ ਨਾਲ, ਆਓ ਦੇਖਦੇ ਹਾਂ। ਇਸ ਵਾਰ ਦੀ ਗਰਮੀ ਨੇ ਆਪਣੇ ਸਾਰੇ ਹੀ ਰਿਕਾਰਡ ਤੋੜ ਦਿੱਤੇ ਨੇ। ਕਈ ਸ਼ਹਿਰਾਂ ਦੇ ਵਿੱਚ ਤਾਪਮਾਨ ਜੋ ਹੈ 50 ਡਿਗਰੀ ਨੂੰ ਵੀ ਛੂਹ ਗਿਆ। ਅਜਿਹੀ ਭਿਆਨਕ ਗਰਮੀ ਦੇ ਵਿੱਚ ਰਾਹਤ ਅਤੇ ਆਰਾਮ ਦੇ ਲਈ airconditioner ਯਾਨੀ AC ਲੋਕਾਂ ਦੀ ਜ਼ਰੂਰਤ ਬਣ ਗਿਆ। AC ਕਹਿਰ ਦੀ ਗਰਮੀ ਤੋਂ ਰਾਹਤ ਦਿੰਦਾ ਹੈ। ਇਸ ਦੇ ਲਈ ਜ਼ਿਆਦਾਤਰ ਘਰਾਂ ਦੇ ਵਿੱਚ ਇਸ ਦੀ ਵਰਤੋਂ ਹੁੰਦੀ ਹੈ। ਹਾਲਾਂਕਿ ਇਸ ਨੂੰ ਚਾਲੂ ਰੱਖ ਕੇ ਸੌਣਾ ਤੁਹਾਡੀ ਸਿਹਤ ਨੂੰ ਕਈ ਤਰੀਕਿਆਂ ਦੇ ਨਾਲ ਵਿਗਾੜ ਸਕਦਾ ਹੈ। ਇਹ ਤੁਹਾਡੀਆਂ ਅੱਖਾਂ ਨੂੰ ਵੀ ਕਮਜ਼ੋਰ ਕਰ ਸਕਦਾ ਹੈ, ਕਿਉਂਕਿ ਇਸ ਦੇ ਨਾਲ ਅੱਖਾਂ ਖੁਸ਼ਕ ਹੋ ਜਾਂਦੀਆਂ ਨੇ। AC ਹਵਾ ਦੇ ਵਿੱਚੋਂ ਨਮੀ ਨੂੰ ਦੂਰ ਕਰਦਾ ਹੈ, ਜਿਸ ਕਰਕੇ ਅੱਖਾਂ ਖੁਸ਼ਕ ਹੋ ਜਾਂਦੀਆਂ ਨੇ ਅਤੇ ਅੱਖਾਂ ਦੇ ਵਿੱਚ ਜਲਨ ਤੇ ਖਾਰਸ਼ ਵਰਗੀਆਂ ਕਈ ਸਮੱਸਿਆਵਾਂ ਹੋਣ ਲੱਗਦੀਆਂ ਨੇ। AC ਤੁਹਾਨੂੰ ਸੁਸਤ ਬਣਾਉਂਦਾ ਹੈ, ਇਹ ਮੈਟਾਬੋਲਿਕ ਰੇਟ ਨੂੰ ਘਟਾਉਂਦਾ ਹੈ ਅਤੇ ਸਰੀਰ ਦੀਆਂ ਪ੍ਰਕਿਰਿਆਵਾਂ ਨੂੰ ਹੌਲੀ ਕਰ ਦਿੰਦਾ ਹੈ, ਜਿਸ ਦੇ ਨਾਲ ਥਕਾਵਟ ਤੇ ਵਾਰ-ਵਾਰ ਨੀਂਦ ਨਾ ਆਉਣ ਦੀ ਸਮੱਸਿਆ ਵੱਧ ਜਾਂਦੀ ਹੈ। AC ਤੁਹਾਨੂੰ ਡੀਹਾਈਡਰੇਟ ਕਰਦਾ ਹੈ। ਜੇਕਰ ਤੁਸੀਂ ਤਰਲ ਪਦਾਰਥਾਂ ਦਾ ਸੇਵਨ ਘੱਟ ਕਰਦੇ ਹੋ ਤਾਂ ਡੀਹਾਈਡਰੇਸ਼ਨ ਹੋਣਾ ਯਕੀਨੀ ਹੈ। ਇਸ ਤੋਂ ਇਲਾਵਾ ਇਹ ਸਕਿਨ ਦੀ ਨਮੀ ਨੂੰ ਘਟਾਉਂਦਾ ਹੈ, ਜਿਸ ਦੇ ਨਾਲ ਸਕਿਨ ਉੱਤੇ ਖੁਸ਼ਕ ਹੋਣ ਕਰਕੇ ਖੁਜਲੀ ਤੇ ਜਲਨ ਮਹਿਸੂਸ ਹੁੰਦੀ ਹੈ। ਤਾਪਮਾਨ ਦੇ ਵਿੱਚ ਅਚਾਨਕ ਬਦਲਾਵ ਅਤੇ ਠੰਡੀ ਹਵਾ ਸਿਰ ਦਰਦ ਤੇ ਸਾਈਨਸ ਦੀ ਸਮੱਸਿਆ ਦਾ ਕਾਰਨ ਬਣ ਸਕਦੀ ਹੈ। AC ਕਰਕੇ ਸਾਹ ਦੀ ਸਮੱਸਿਆ ਵੀ ਹੋ ਸਕਦੀ ਹੈ। ਠੰਡੀ ਹਵਾ ਅਸਥਮਾ ਤੇ ਐਲਰਜੀ ਵਰਗੀਆਂ ਸਮੱਸਿਆਵਾਂ ਨੂੰ ਵਿਗਾੜ ਸਕਦੀ ਹੈ। AC ਹਵਾ ਦੇ ਵਿੱਚ ਮੌਜੂਦ ਧੂੜ ਅਤੇ ਉੱਲੀ ਐਲਰਜੀ ਦਾ ਕਾਰਨ ਬਣ ਸਕਦਾ ਹੈ, ਯਾਨੀ ਫੰਗਲ ਐਲਰਜੀ। ਮਾੜੇ ਢੰਗ ਦੇ ਨਾਲ ਰੱਖੇ ਗਏ ਏਅਰ ਕੰਡੀਸ਼ਨਿੰਗ ਸਿਸਟਮ ਬੈਕਟੀਰੀਆ ਅਤੇ ਵਾਇਰਸ ਫੈਲਾ ਸਕਦੇ ਨੇ।
ਸੋ AC ਚਲਾ ਕੇ ਜੇਕਰ ਤੁਸੀਂ ਵੀ ਸੌਂਦੇ ਹੋ ਤਾਂ ਹੁਣੇ ਹੀ ਸਾਵਧਾਨ ਹੋ ਜਾਓ, ਕਿਉਂਕਿ ਰਾਤ ਦਾ ਸਮਾਂ ਅਜਿਹਾ ਹੁੰਦਾ ਹੈ ਕਿ ਪੂਰੀ ਰਾਤ ਤੁਸੀਂ ਨੀਂਦ ਦੇ ਵਿੱਚ ਹੁੰਦੇ ਹੋ, 6 ਤੋਂ 8 ਘੰਟੇ ਦੀ ਨੀਂਦ ਦੇ ਵਿੱਚ ਤੁਸੀਂ ਹੁੰਦੇ ਹੋ, ਤਾਂ ਉਸ ਵੇਲੇ ਨੀਂਦ ਦੇ ਵਿੱਚ ਤੁਸੀਂ AC ਬੰਦ ਕਰਨਾ ਭੁੱਲ ਜਾਂਦੇ ਹੋ, ਤਾਂ AC ਜੋ ਹੈ ਤੁਹਾਨੂੰ ਸਾਹ ਦੀ ਸਮੱਸਿਆ ਦੇ ਸਕਦਾ ਹੈ, ਉੱਲੀ ਐਲਰਜੀ ਦੀ ਸਮੱਸਿਆ ਦੇ ਸਕਦਾ ਹੈ, ਤੁਹਾਨੂੰ ਅਸਥਮਾ ਦੀ ਸਮੱਸਿਆ ਹੋ ਸਕਦੀ ਹੈ, ਤੁਹਾਡੀ ਸਕਿਨ ਜੋ ਹੈ ਉਸ ਦੀ ਨਮੀ ਜਾ ਸਕਦੀ ਹੈ, ਤੁਹਾਡੀਆਂ ਅੱਖਾਂ ਦੀ ਪ੍ਰੋਬਲਮ ਤੁਹਾਨੂੰ ਹੋ ਸਕਦੀ ਹੈ। ਸੋ ਜੇਕਰ ਤੁਸੀਂ ਵੀ ਰਾਤ ਨੂੰ AC ਚਲਾ ਕੇ ਸੌਂਦੇ ਹੋ ਤਾਂ ਹੁਣੇ ਹੀ ਸਾਵਧਾਨ ਹੋ ਜਾਓ। ਸਭ ਤੋਂ ਵਧੀਆ ਤਰੀਕਾ ਇਸ ਦਾ ਇਹੀ ਹੈ ਕਿ ਜਦੋਂ ਤੁਹਾਡਾ ਕਮਰਾ ਠੰਡਾ ਹੋ ਜਾਂਦਾ ਹੈ ਤਾਂ ਤੁਸੀਂ AC ਨੂੰ ਬੰਦ ਕਰ ਦਿਓ, ਤਾਂ ਕਿ ਕਮਰੇ ਦੇ ਵਿੱਚ ਠੰਡਕ ਵੀ ਬਣੀ ਰਹੇ ਤਾਂ ਪੂਰੀ ਰਾਤ AC ਵੀ ਨਾ ਚੱਲਦਾ ਰਹੇ। ਤਾਂ ਦੂਜਾ ਤਰੀਕਾ ਹੈ ਕਿ ਤੁਸੀਂ ਟਾਈਮਰ ਸੈੱਟ ਕਰ ਸਕਦੇ ਹੋ ਕਿ 1 ਘੰਟਾ ਚੱਲਣ ਤੋਂ ਬਾਅਦ ਕੁਝ ਸਮਾਂ AC ਬੰਦ ਰਹੇ, ਫਿਰ ਦੁਬਾਰਾ ਚੱਲੇ, ਫਿਰ AC ਬੰਦ ਹੋ ਜਾਏ। ਇਸ ਦੇ ਨਾਲ ਇਹਨਾਂ ਸਾਰੀਆਂ ਪ੍ਰੋਬਲਮਸ ਤੋਂ ਬਚਿਆ ਜਾ ਸਕਦਾ ਹੈ।